ਕਹਿੰਦੇ ਪੜ੍ਹਨ ਦੇ ਲਈ ਨਾ ਮਾਹੌਲ ਬੜਾ ਜ਼ਰੂਰੀ ਹੁੰਦਾ। ਹੁਣ ਅਸੀਂ ਮਾਹੌਲ ਮੂਹੌਲ ਤੇ ਬਣਾ ਲਿਆ, ਪੜ੍ਹਾਂਗੇ ਜਦੋਂ ਸਾਨੂੰ ਉਦੋਂ ਹੀ ਪਤਾ ਲੱਗੂ। ਜਗ੍ਹਾ ਸਾਡੇ ਕੋਲ ਕੋਈ ਹੈ ਨਹੀਂ। ਆਹ ਭੋਰਾ ਜਿੰਨੀ ਜਗ੍ਹਾ ਮਿਲੀ, ਅਸੀਂ ਉਹਨੂੰ ਆਪਦੇ ਅਕੋਰਡਿੰਗ ਸੈੱਟ ਵੈਟ ਕਰ ਲਿਆ। ਤੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਦਾ ਇਹ?
ਆ ਵੇਖ ਲਾ, ਖਿਲਾਰੀ ਜਾਂਦੀਆਂ ਈ ਸਾਰਾ ਕੁ। ਮੋਟਾ ਆ ਵੇ, ਪਹਿਲਾਂ ਮਨਦੀਪ ਆ ਵੇਖ ਲਾ, ਪਹਿਲਾਂ ਮੱਠੀਆਂ, ਫਿਰ ਆ ਬ੍ਰੈਡ ਤੇ ਹੁਣ ਵੇਖ ਲਾ। ਮੰਨੀ ਕੋਈ ਦੱਸ, ਕੋਈ ਮੱਤ ਮੁੱਤ ਦੇ। ਇੱਕ ਚੀਜ਼ ਖਾਣ ਰੱਖਿਆ ਹੁੰਦਾ ਕਿ ਸਾਰੀਆਂ ਹੀ? ਹੈਂ? ਉਹਨੇ ਆਪ ਹੱਥ ਕੱਢਤਾ, ਕਹਿੰਦੀ ਮੈਨੂੰ ਵੀ ਦੇ ਥੋੜਾ ਜਿਹਾ ਖਾਣ ਨੂੰ। ਉਹ ਫਿਰ ਜਿਹੋ ਜਿਹੀ ਕੋਕੋ, ਉਹੋ ਜਿਹੇ ਬੱਚੇ ਬਾ, ਜਿਹੜੀ ਮਾਂ ਵੀ ਆਪ ਹੀ ਚੱਕ ਚੱਕ ਠੂੰਗੇ ਮਾਰ ਮਾਰ ਖਾਈ ਜਾਂਦੀ ਤੇ ਜਵਾਕਾਂ ਨੇ ਤਾਂ ਮਾਰ ਮਾਰ ਠੂੰਗੇ ਖਾਣੇ ਹੀ ਆ। ਟੁੱਕਰ ਟੁੱਕਰ ਵੇਹਨੀ ਮੇਰੇ ਵੱਲ। ਬਾਹਲਾ ਬੋਲਣ ਦੀ ਲੋੜ ਨਹੀਂ, ਓਕੇ ਮੋਟਾ। ਟੁੱਕਰ ਟੁੱਕਰ ਦਿਖਤੀ ਹੈ। ਜਿਹੜੀ ਬੀਬੀ ਮਾਰਦੀ ਗੱਲਾਂ ਤੇ ਤੂੰ ਥੱਲੇ ਬਹਿ ਕੇ ਨਹੀਂ ਖਾਧਾ ਜਾਂਦਾ?
ਨਹੀਂ ਖਾਧਾ ਜਾਂਦਾ।
ਅਸੀਂ ਤਾਂ ਬਹਿ ਜਾਂਗੇ ਫਿਰ।
ਤੇ ਫਿਰ ਬਹਿ ਜਾ।
ਅਸੀਂ ਤਾਂ ਬਹਿ ਕੇ ਖਾਵਾਂਗੇ ਯਾਰ। ਰੋਟੀ ਆਈ ਖੜੀ ਏ। ਰੋਟੀ ਆਈ ਵੀਰੇ, ਵੀਰੇ, ਰੋਟੀ ਖਾਵਾਂਗੇ, ਰੋਟੀ। ਲੰਮੇ ਪੈ ਕੇ ਰੋਟੀ, ਲੱਕ ਵੇਖ ਲੈ ਵਿੰਗਾ ਆਇਆ ਮੰਮੀ ਉਹਨਾਂ ਦਾ। ਲੰਮੇ ਪੈ ਕੇ ਰੋਟੀ ਖਾਣੀ ਇਹਨਾਂ ਨੇ। ਜੇ ਅੱਜ ਤੁਹਾਨੂੰ ਚਕੁੰਦਰ ਲੱਭ ਗਈ ਨਾ ਕੰਮੂ ਓਏ, ਤੁਸੀਂ ਮਗਰ ਤਾਂ ਲੱਗੇ ਇਹਨਾਂ ਦੇ, ਇਹ ਲੱਭਣੀ ਨਹੀਂ, ਮੈਂ ਤੈਨੂੰ ਦੱਸਤਾ। ਸਾਰਾ ਸਮਾਨ ਲੱਭੀ ਆ ਬਈ ਇਹਨਾਂ ਦੇ, ਚਕੁੰਦਰ ਵੜ ਗਈ ਆ। ਹੁਣ ਇੱਥੇ ਕਮਰੇ 'ਚ ਇੱਧਰ ਭਾ ਦੀ ਬਣੀ ਆ, ਇੰਨਾ ਕੱਪੜਾ ਪਿਆ ਕਿਤੇ ਟੋਕ ਈ ਨਾ ਦਵੇ। ਪਰ ਵੇ ਚਕੁੰਦਰ ਕੱਪੜਾ ਨਹੀਂ ਟੁੱਕਦੀ ਹੁੰਦੀ, ਚੂਹੀ ਟੁੱਕਦੀ ਹੁੰਦੀ।
ਚਕੁੰਦਰ ਦਾ ਕੀ ਯਕੀਨ ਆ?
ਹੈਂ?
ਤੈਨੂੰ ਪਤਾ ਵੀ ਚਕੁੰਦਰ ਦਾ ਕੀ ਯਕੀਨ ਆ ਵੀ ਨਾ ਟੁੱਕੂਗੀ? ਮਰ ਕੇ ਇਹਨਾਂ ਦੀਆਂ ਬੇਂਗਣਾ ਕਰ ਕਰਕੇ ਤੇ ਗੰਦ ਪਾ ਦਿੰਦੀ ਆ ਵਿੱਚ। ਤੇ ਉਹ ਸਾਰੇ ਕੱਪੜੇ ਹੀ ਖਰਾਬ ਹੋਣੇ ਆ।
ਤੇ ਫਿਰ ਕੀ ਹੋਇਆ, ਤੂੰ ਚੱਕ ਲਿਆ ਕਰ, ਕਿੱਡੀ ਗੱਲ ਆ। ਇਹ ਭਾਊ, ਇਹ ਦੋ ਚਾਰ ਇੱਟਾਂ ਇਹਦੇ ਗਿੱਟੇ ਨਾਲ ਬੰਨ੍ਹ ਦਿਓ, ਜਿੰਨਾ ਇਹਨੇ ਲਾਗੇ ਪੱਖਾ ਲਾਇਆ ਉੱਡ ਜਾਣਾ ਈ ਇਹਨੇ। ਵਿੱਚ ਨਾ ਮਲਿਆ ਜਾਈਂ। ਵੇਖੀਂ ਜਮਾਂ ਹੀ ਪੱਖੇ ਦੇ ਨਾਲ ਹੀ ਲਾ ਕੇ ਖੜਾ ਈ। ਠੇਕੇਦਾਰ ਸਾਹਿਬ, ਦੋ ਤਿੰਨ ਇੱਟਾਂ ਉਹਦੇ ਗਿੱਟੇ ਨਾਲ ਬੰਨ੍ਹ ਦਿਓ, ਹੁਣ ਬੰਦਾ ਨਾ ਲੱਭੇ ਤੁਹਾਨੂੰ। ਗੋਲੂ ਆ ਗਿਆ ਤੂੰ? ਆ ਦਿਹਾੜੀ ਜਾਨਾ ਹੈਂ? ਆਪ ਤੂੰ ਹਵਾ ਹਰ ਖੜਾ ਨਾ, ਤਾਂ ਕਿ ਤੈਨੂੰ ਗੱਲਾਂ ਆਉਂਦੀਆਂ ਵਾ ਪੱਖੇ ਦਾ ਲਾਲਚ। ਹੈਂ? ਇੱਥੇ ਗੁੰਮ ਲੱਗਾ ਵਾ ਗਿਆ ਵਿਚਾਲੇ ਬੈਠੇ ਜਿਹੜੇ। ਤੈਨੂੰ ਬਸ ਨੁੱਕਰਾਂ, ਤੈਨੂੰ ਗੁੱਠਾਂ 'ਚ ਹੀ ਰੱਖਣਾ ਬਸ ਤੈਨੂੰ। ਤੂੰ ਬਸ ਵੇਖ ਲੈ, ਕਦੇ ਉਹ ਗੁੱਠ ਚ ਲਾ ਦੇ ਇਹਨੂੰ, ਕਦੇ ਉਹ ਗੁੱਠ ਚ ਲਾ, ਵਿਹਲਾ ਤੈਨੂੰ ਵੀ ਨਹੀਂ ਬਹਿਣ ਦੇਣਾ ਈ। ਹਾਂ ਜੁਵੀ, ਉਹ ਮੁੰਡੇ ਨਾਲ ਛੋਟਾ ਜੇ ਉਮਰ 'ਚ ਵੀ ਤੇ ਕਲਾਸ 'ਚ ਵੀ, ਕਲਾਸ 'ਚ ਤਾਂ ਛੋਟੇ ਹੀ ਹੋਣਾ, ਉਮਰ 'ਚ ਛੋਟਾ ਤੇ। ਓਹੋ। ਵੇਖੀ, ਮਾਤਾ ਕਹਿੰਦੀ ਮਿਲਣੀ ਥੋੜ੍ਹੀ ਥੋੜ੍ਹੀ, ਕੋਈ ਨਹੀਂ ਬੋਲਿਆ ਗੋਲੂ, ਮਗਰੋਂ ਆ ਕੇ ਸਹੀ ਆ, ਸਹੀ ਆ। ਆਹੋ, ਸਹੀ ਆ। ਕੱਲਾ ਕੱਲਾ ਹੀ ਕੇਤਲੀ ਪੀ ਜਾਂਦਾ ਏਡੀ।
ਐਡੇ ਐਡੇ ਗਲਾਸ ਭਰ ਕੇ ਪੀ ਜਾਂਦੇ ਨੇ।
ਲੈ।
ਮੁੜ ਕੇ ਵੇਂਹਦੇ ਰਹਿ ਜਾਂਦੇ ਆ।
ਦੱਸ, ਹੱਦ ਹੋ ਗਈ।
ਹਾਂ।
ਇੱਕ ਤਾਂ ਪਹਿਲਾਂ ਸਾਰੇ ਗਲਾਸ ਇਕੱਠੇ ਕਰ, ਨਾਲ ਲੈ ਕੇ ਧੋ।
ਹਾਂ, ਜਾ ਆਹੋ। ਫੇਰ ਤੈਨੂੰ ਜਾ ਗਲਾਸ ਭਰ ਕੇ ਚਾਹ ਮਿਲ ਜੂ। ਜਾ ਇੰਨੀ ਸੇਵਾ ਕਰ ਲੈ ਤੂੰ ਸਾਰਿਆਂ ਦੀ। ਆਹ ਤੈਨੂੰ ਗਲਾਸ ਭਰ ਕੇ ਦੇ ਦਿਆਂਗੇ ਚਾਹ ਦਾ। ਆਹੋ, ਨਹੀਂ ਨਹੀਂ, ਸਾਰਿਆਂ ਦੇ ਸਾਫ਼ ਕਰਨ ਲੱਗਾ ਉਹ। ਆਹੋ, ਲਿਆ ਲਿਆ। ਲਓ ਵੀ, ਇਧਰ ਬੰਮੀ ਜੀ ਦੀ ਸੁਣਿਆ। ਕੀ ਹੋਇਆ?
ਮੈਂ ਉਹਨੂੰ ਕਿਹਾ ਵੀ ਉਹ ਮੱਥਾ ਪੂਰਾ ਕਰ, ਉਹ ਵੇਲਾ ਵਾਧ ਘਾਟ ਚ, ਮੇਰੀ ਨਿਗਾਹ ਚ ਵਾਧ ਘਾਟ ਚ।
ਕੀ ਆਹ ਵਾਲਾ?
ਹਾਂ।
ਕੌਲਾ?
ਸਾਹਮਣੇ। ਤੇ ਪਹਿਲੋਂ ਉਹ ਉੱਥੇ ਲੱਕੀ ਨੇ ਫਰਕ ਪਾਤਾ ਸੀ। ਗੱਲ ਕਾਹਦੀ, ਮਿਸਤਰੀ ਉਹਦਾ ਪਰਦਾ ਢੱਕ ਗਿਆ ਅੱਜ।
ਲੱਕੀ ਐ ਨਾ ਕਰ ਮੇਰਾ ਵੀਰ, ਉਹ ਕੰਮ ਨਾ ਕਰੀਂ, 6 ਇੰਚੀ ਢਲਾਣ ਵਾਲਾ। ਫਰਸ਼ ਹੀ 6 ਇੰਚੀ ਢਲਾਣ ਪਾ ਦੇਣਾ ਨਾ ਤੂੰ ਬਾਅਦ ਚ ਪਾਣੀ ਕੱਢਣ ਮਾਰਾ। ਐ ਨਾ ਕਰੀਂ।
ਉਹ ਮਿਸਤਰੀ ਪਰਦਾ ਢੱਕ ਗਿਆ, ਗਾਜ ਲਿਆ ਕੇ ਤੇ ਉਹ ਲਾ ਕੇ ਫੱਟੀ ਤੇ ਸਿੱਧੀਆਂ ਕਰ ਗਿਆ ਇੱਟਾਂ ਇਹਦੀਆਂ।
ਨਾ ਲੱਕੀ, ਐ ਨਾ ਕਰੋ ਕੰਮ ਮੇਰਾ ਵੀਰ ਬਈ, ਧਿਆਨ ਨਾਲ।
ਬੈਠੀ ਵੀ ਲੱਕੀ ਦੇ ਸਰਾਣੇ।
ਹਾਂ। ਲੈ, ਕਿਉਂ? ਤੂੰ ਨਾ ਕੰਮ ਕਰਨ ਦੇਈਂ ਲੱਕੀ ਹੋਣਾਂ ਨੂੰ। ਲੱਕੀ ਤੇਰੇ ਤੇ, ਲੱਕੀ ਤੇਰੇ ਤੇ ਖਾਸ ਨਿਗਾਹਾਂ, ਤੂੰ ਬਚ ਕੇ।
ਮਗਰੋਂ ਨਾ ਲੱਕੀ ਦੀ ਬੈਟਰੀ ਡਾਊਨ ਹੋ ਜਾਂਦੀ ਆ।
ਬਸ ਓਏ ਹੋ।
ਝਮੱਕੇ ਮਾਰਨ ਲੱਗ ਜਾਂਦੀ ਆ।
ਲੱਕੀ ਸੱਚ ਆ ਇਹ? ਹੈਂ?
ਕਿਆ ਝੂਠ ਕੋਈ ਨਹੀਂ ਗਾ ਇਹ ਚ।
ਹੁਣ ਇੱਟਾਂ ਅੱਗੋਂ ਚੱਕ ਚੱਕ ਪਿੱਛੇ ਲਈ ਜਾਂਦਾ ਈ ਹੁਣ।
ਜੇ ਝੂਠ ਹੁੰਦੀ ਤੇ
ਉਹ ਇੱਕ ਇੱਟਾਂ ਚੱਕ ਚੱਕ ਅੱਗੋਂ ਪਿੱਛੇ ਲਈ ਜਾਂਦਾ ਵਾ।
ਤੂੰ ਬੀਬੀ ਕਿਉਂ ਮੈਨੂੰ ਝੂਠ ਮਾਰੀ ਜਾਂਦੀ ਆ?
ਚਾਲ ਸੈੱਟ ਕਰਦਾ ਪਿਆ।
ਹਾਂ।
ਲਓ, ਚਾਲ ਪਹਿਲਾਂ ਵਿੰਗੀ ਹੋ ਕਿਵੇਂ ਗਈ?
ਉਹ ਵਿੰਗੀ ਨਹੀਂ ਉਤਰਾ ਹੁੰਦੇ ਕਈ ਡੇਲੀ ਡੂਲੀ ਵਿੱਚ।
ਯਾਰ, ਇੱਕ ਤਾਂ ਤੁਸੀਂ ਬੰਦਾ ਐਵੇਂ ਨਰਵਾ ਦੱਸ ਡਰਾ ਦਿੰਦੇ ਇਹਦੇ ਉੱਤੇ ਬੈਠੇ ਤੂੰ ਦੱਸ। ਰਹਿਣ ਦੇ ਤੂੰ, ਚੱਲ ਉਧਰ।
ਚਾਲ ਵੇਹਨੀ ਆ ਵੀ ਚਾਲ ਕਿੱਧਰ ਨੂੰ ਜਾਂਦੀ ਆ।
ਓਏ, ਇਹਨੇ ਨਹੀਂ ਕਰਨ ਦੇਣੀ, ਇਹਨੇ ਕੋਠੀ ਨਹੀਂ ਪੈਣ ਦੇਣੀ। 3 ਮਹੀਨਿਆਂ ਦੀ ਕੋਠੀ ਇਹਨੇ ਨੌਆਂ 'ਚ ਪਾਉਣੀ, ਵੇਖ ਲਈਂ, ਤੈਨੂੰ ਦੱਸਤਾ ਈ।
ਜਾਂਦੀ ਨਹੀਂ ਮੈਂ, ਬੈਠੂਗੀ ਤੇ ਇੱਥੇ।
ਠੇਕੇਦਾਰ ਨੇ ਅੱਜ ਕਿਹਾ, ਕਹਿੰਦਾ 12ਵੇਂ ਮਹੀਨੇ ਨਾ ਆਪਾਂ ਦੂਜਾ ਵੀ ਛੱਤ ਦਾ ਲੈਂਟਰ ਪਾ ਦੇਣਾ ਕਹਿੰਦਾ। ਨੋ ਬਿਗ ਡੀਲ ਆ ਕਹਿੰਦਾ। ਤੇ ਪਰ ਜਿਵੇਂ ਤੂੰ ਉੱਤੇ ਬੈਠੀ, ਫਿਰ ਸਾਡਾ ਅਗਲੇ 9 ਮਹੀਨੇ ਵੀ ਨਹੀਂ ਪੈਣਾ।
ਪਵੇਗਾ, ਪਵੇਗਾ ਕਿਵੇਂ?
ਔਖਾ।
ਬਸ ਆਹ ਕੋਠੀ ਤੂੰ ਬਣਾ ਦੇਣੀ ਸੋਹਣੀ। ਤੇ ਉਦੋਂ ਬਾਅਦ ਤੇਰੇ ਹੱਥ ਵੱਢ ਦੇਣੇ ਆ। ਠੀਕ ਆ। ਜਾਂ ਤੇਰੇ ਤੋਂ ਸਾਰੇ ਕਾਪੀਰਾਈਟ ਲੈ ਲੈਣੇ ਆ। ਕਾਪੀਰਾਈਟ ਮਤਲਬ ਸਮਝਦਾ?
ਨਹੀਂ, ਮੈਨੂੰ ਅੰਗਰੇਜ਼ੀ ਇੰਨੀ ਆਉਂਦੀ, ਮੈਂ ਮਾਸਟਰ ਨਾਲ ਲੱਗਾ ਹੁੰਦਾ ਅੱਜ ਨੂੰ।
ਮਤਲਬ ਇਸ ਤੋਂ ਬਾਅਦ ਤੂੰ ਇੱਟ ਨਹੀਂ ਲਾ ਸਕਦਾ। ਟੋਟਿਆਂ ਨਾਲ ਕੋਠੀ ਬਣਾਉਣੀ ਬਣਾ ਲਈਂ।
ਠੀਕ ਆ।
ਇੱਟ ਨਾਲ ਕੋਠੀ ਨਹੀਂ ਬਣਾ ਸਕਦਾ ਤੂੰ। ਠੀਕ ਆ?
ਠੀਕ ਆ ਜੀ।
ਇਹ ਜਿਹੜੀ ਆ ਉਂਗਲਾਂ ਸਪੀਡ ਸਪੂਡ, ਇਧਰ ਮਿਸਤਰੀ ਸਾਹਿਬ ਵੀ ਆ ਗਏ, ਆ ਚਿੱਟਾ ਹੀ ਬਣਿਆ ਫਿਰਦਾ ਮਿਸਤਰੀ ਤਾਂ। ਮੈਂ ਕਿਹਾ ਇਸ ਤੋਂ ਬਾਅਦ ਜਦੋਂ ਤੂੰ ਕੋਠੀ ਬਣਾਤੀ, ਤੇਰੇ ਹੱਥ ਵੱਢ ਦੇਣੇ ਆ। ਤੇ ਜਾਂ ਤੇਰੇ ਤੋਂ ਲਿਖਾ ਲੈਣਾ, ਤੂੰ ਇੱਟ ਨਾਲ ਕੋਠੀ ਨਹੀਂ ਪਾ ਸਕਦਾ, ਟੋਟਿਆਂ ਨਾਲ ਕੋਠੀ ਪਾ ਸਕਦਾ। ਠੀਕ ਹੈ ਨਾ? ਬੰਦੇ ਬਹੁਤ ਜ਼ਿਆਦੇ ਲਾਏ ਹੋਏ ਆ। ਤੇ ਚੁਗਾਠਾਂ ਵਾਲੇ ਵੀਰ ਨੂੰ ਬੇਨਤੀ ਆ, ਜਿੱਥੇ ਸਾਡੀ ਸਨੈਪਚੈਟ ਵੇਖਦਾ ਹੋਵੇ ਤਾਂ ਸਾਡੀਆਂ ਚੁਗਾਠਾਂ ਪਹੁੰਚਦੀਆਂ ਕੀਤੀ ਜਾਣ। ਬਾਰੀਆਂ ਦੀ ਕਮੀ ਆ, ਬੰਦਿਆਂ ਦੀ ਕੋਈ ਕਮੀ ਨਹੀਂ ਗੀ।
ਪੈੜਾਂ ਤੇ ਆ ਜਾਣਾ ਕੰਮ।
ਆ ਸੀਪੇ, ਉਹਨੂੰ ਕਹ ਬਾਰੀਆਂ ਭੇਜ। ਲੈ ਭਾ, ਕੱਲ ਆਪਾਂ ਟਾਇਰ ਹੀ ਆ ਬਦਲਾ ਤੇ ਅੱਗੀ ਵਧੀਆ ਯਾਰ, ਬੜਾ ਕੰਫਰਟ। ਚੁੱਪ ਕਰਕੇ ਸਕਾਰਪੀਓ ਨੂੰ ਆਹ ਟਾਇਰ ਪਵਾਓ, ਨਜ਼ਾਰਾ ਰੀਜਨਲ ਥਾਰ ਵਾਲੇ। ਬਹੁਤਾ ਜ਼ਿਆਦਾ ਹੀ ਨਜ਼ਾਰਾ ਵੱਜ ਗਿਆ ਜੀ, ਬਹੁਤਾ ਜ਼ਿਆਦਾ। ਬੜਾ ਸਰਾ ਕੰਫਰਟ ਆ ਇਹਦੇ 'ਚ। ਜਮਾ ਵਾਈਬ੍ਰੇਟਰ ਜ਼ੀਰੋ ਆ, ਜਿੰਨੀ ਮਰਜ਼ੀ ਸਪੀਡ ਕਰ ਲਓ। ਕੰਟਰੋਲ ਬਹੁਤ ਗੱਡੀ ਦਾ ਗੁੱਡ ਆ। ਤੇ ਜਿੱਦਾਂ ਕਹਿੰਦੇ ਨੇ, ਜਿੰਨੀ ਨਿੱਕੀ ਚੀਜ਼ ਹੋਏ ਚੱਕਰ 'ਚ ਵੱਧ, ਇਹਦੇ ਚੱਕਰ ਬਹੁਤ ਆ। ਸਮਝ ਗਏ ਹੋਣੇ, ਪਿਕਅਪ 'ਚ ਵੀ ਫਰਕ ਪੈਂਦਾ ਕਿਤੇ ਨਾ ਕਿਤੇ। ਤਜਰਬਾ ਕਰ ਲਿਓ। ਲਓ ਜੀ, ਕੰਮੂ ਇੱਟ ਲਾਉਣ ਵਾਲਾ ਕੱਲਾ ਤੇ ਸਲਾਹ ਦੇਣ ਵਾਲਾ ਮੋਟਾ ਤੇ ਸਭ ਤੋਂ ਵੱਡਾ ਸ਼ਖਸ ਹਰਜੀਤ ਕੌਰ ਕੇਤਲੀ, ਜਾਣੀ ਕਿ ਮੇਰੀ ਮੰਮੀ ਤੇ ਪਾਲੇ ਦੀ ਸਪੁੱਤਰੀ।
ਤੇ ਕੀ ਕਿਹਾ ਮੈਂ?
ਐਡੀ ਗੰਦੀ ਔਲਾਦ ਵੀ ਹੋ ਸਕਦੀ ਕਿਸੇ ਦੀ।
ਤੇ ਜੇ ਮੇਰੀ ਗੰਦੀ ਔਲਾਦ ਹੋ ਸਕਦੀ ਤੇ ਫਿਰ ਅਸੀਂ ਵੀ ਗੰਦੀ ਹੋ ਸਕਦੇ।
ਮੰਨ ਗਈ ਆ, ਮੰਨ ਗਈ, ਮੰਨ ਗਈ, ਮੰਨ ਗਈ ਕਿਤੇ।
ਮੇਰੀ ਗੰਦੀ ਔਲਾਦ ਆ ਤੇ
ਮੈਂ ਕਿਤੇ ਆਪਦੇ ਡੈਡੀ ਨਾਲ ਤੈਨੂੰ ਵੇਖਣ ਗਿਆ ਹੁੰਦਾ ਨਾ, ਮੈਂ ਪਹਿਲਾਂ ਪੁੱਛਣਾ ਸੀ ਕੁਆਲੀਫਿਕੇਸ਼ਨ ਕੀ ਹੈ ਲੇਡੀ ਦੀ।
ਤੇ ਪੁੱਛ ਲੈਂਦਾ।
ਕੀ ਕੁਆਲੀਫਿਕੇਸ਼ਨ ਆ? ਪਲੀਜ਼ ਦੱਸ ਦਿਓ ਮੈਨੂੰ ਤੁਸੀਂ ਆਪਦੀ।
ਮੈਂ ਦੱਸ ਹੀ ਨਹੀਂ ਸਕਦੀ।
ਤੁਸੀਂ 10th ਪਾਸ ਹਲੇ ਜਬਰਾ ਕੀਤਾ ਤੁਸੀਂ?
ਨਾ, ਕੁਝ ਵੀ ਨਹੀਂ ਕੀਤਾ।
ਕੀ ਕੀਤਾ ਜਬਰਾ?
ਥੱਥਾ।
ਨਹੀਂ, ਥੱਥਾ ਕਿਹੜਾ?
10th pass.
10th ਪਾਸ ਕਿਹਾ ਵਾ।
ਐਵੇਂ ਦੱਸੀ ਕੀ ਕਿਹਾ 10th ਪਾਸ।
ਦੱਸੀ ਕੀ ਹੁੰਦਾ? ਦੱਸੋ ਹੁੰਦਾ, ਮੈਂ ਚਪੇੜਾਂ ਮਾਰਨਾ ਗੱਲ ਨਹੀਂ ਕਰਨੀ ਹੁੰਦੀ।
ਦੱਸੋ, ਦੱਸੋ।
ਹਾਂ, ਦੱਸੋ, ਦੱਸੋ ਫੱਫੋ।
ਉਹ ਸੀਪੇ ਨੇ ਪਤਾ ਕੀ ਕੀਤਾ? ਉਹਨੂੰ ਕਹਿੰਦਾ ਦੂਜੇ ਨੂੰ, ਬਿੱਲੇ ਨੂੰ ਕਹਿੰਦਾ, ਉਰੇ ਆ, ਕਹਿੰਦਾ ਤੇ ਮੋਢੇ ਤੇ ਦੰਦੀ ਵੱਢ ਕੇ ਆ ਜਾਵਾਂ।
ਉਹ ਪੱਖਾ ਹੁਣ ਇਹਨੂੰ ਕਰ ਲਓ ਥੋੜਾ ਜਿਹਾ, ਸਾਰਿਆਂ ਨੂੰ ਹਵਾ ਆ ਜੇ। ਉਹ ਦੋ ਜਣੇ ਹੀ ਅੰਦਰ ਵਾੜ ਕੇ ਪੱਖੇ ਦੇ ਦੁਆਲੇ ਬੈਠੇ, ਉੱਥੋਂ ਕਰ ਲਓ ਤਾਂ ਸਾਰਿਆਂ ਨੂੰ ਹਵਾ ਆ ਜੇ ਤੁਹਾਨੂੰ।
ਉਧਰ ਮੁੜਕਾ ਬੜਾ ਆਉਂਦੇ ਆ ਜੀ, ਵੇਖੀ। ਮੰਮੀ ਕਹਿੰਦੀ 4 ਵਜੇ ਤੋਂ ਬਾਅਦ ਬੈਟਰੀ ਲੋ ਹੋ ਜਾਂਦੀ ਆ।
ਹਾਂ, ਹੋ ਜਾਂਦੇ ਆ, ਹੋ ਜਾਂਦੇ, ਹੋ ਜਾਂਦੇ।
ਐਨਰਜੀ ਮੁੱਕ ਜਾਂਦੀ ਆ।
ਬੈਟਰੀ ਲੋ ਹੋ ਜਾਂਦੀ ਆ।
ਹਾਂ।
ਉਹ ਤੇਲ ਜੇ ਪਿਆ ਨਹੀਂ ਨਾ ਤੁਹਾਡੇ ਚ।
ਬਈ ਚਾਹ ਪੀ ਲਓ ਮੇਰਾ ਵੀ, ਫੁਰਤੀ ਨਾਲ ਕੰਮ ਕਰਨਾ ਆਪਾਂ, ਲਾਈਏ ਮਸਾਲਾ ਪੂਰੀ ਦਾ ਬਣਿਆ ਪਿਆ ਵਾ।
ਆਹ ਵੇਲੋ, ਗੋਪੀ ਉਦੋਂ ਤੇਜ਼ ਫੜ।
ਹਾਂ, ਲਾ ਦਿਓ ਮੇਰਾ ਬਈ।
ਰੇਂਜ ਬੜੀ ਖੜਾ।
ਹਾਂ।
ਗੋਪੀ ਇਹਨਾਂ ਤੋਂ ਪਹਿਲਾਂ ਮਸਾਲਾ ਤਿਆਰ ਕਰ ਦਿੰਦਾ ਮੈਂ।
ਆ ਜਾਓ, ਆ ਜਾਓ ਮੇਰਾ ਵੀ, ਚਾਹ ਪੀਵਾ ਪਹਿਲਾਂ। ਮੇਰਾ ਬਈ ਫੁਰਤੀ ਨਾਲ ਲਾ ਦੀ ਚੰਗਾ।
ਜਿੱਦਾਂ ਕੁੱਕੜਾਂ ਦੇ ਖੁੱਡੇ 'ਚ ਨਹੀਂ ਤਾੜੇ ਹੁੰਦੇ ਹਨਾ, ਉਵਾਂ ਲੱਗਣ ਦਾ ਜੀ ਅੱਜ।
ਇਹ ਨਹੀਂ ਪੱਖਾ ਬਾਹਰ ਕੱਢ ਕੇ ਖੁੱਲੇ ਹਵਾ ਬਹਿ ਜਾਈਏ, ਉੱਥੇ ਹੀ ਘੋਰਨੇ ਜੀ ਵੜ ਗਏ ਸਾਰੇ ਵਾ, ਪੱਖਾ ਵੇਖ ਕੇ ਵੀ ਉੱਥੇ ਹੀ ਬਹਿ ਜਾਓ।
ਜਿਹੜੇ ਵਾਰਾ ਵਾ ਬਾਹਰ।
ਲੈ ਚਾਹ।
ਜਸ਼ਨ, ਦੱਸ ਫਿਰ, ਕੁੜਤਾ ਪਜਾਮਾ ਕਿਵੇਂ ਲੱਗਦਾ ਹੈਂ? ਵੀਰ ਜੀ, ਤੁਸੀਂ ਕਿੱਧਰੋਂ ਆਏ ਅੱਧੀ ਰਾਤ ਨੂੰ?
ਮੈਂ ਆਪਣਾ ਤੇ ਬਣਾਉਣਾ ਉੱਥੇ ਭਲੇਗਾ ਤੂੰ ਸਨੋਵਰ ਬੱਲ ਹੋਵਾਂ, ਗੂਗਲ ਮੈਪ ਤੇ ਆ ਜਾਣਾ ਘਰ ਆਪਣਾ।
ਕਿਵੇਂ ਮਤਲਬ ਤੁਸੀਂ?
ਸਨੋਵਰ ਬੱਲ ਹੋਮ ਲਿਖਣਾ ਕੱਲਾ।
ਹੈਂ?
ਘਰ ਆਪਣਾ।
ਪੱਕੀ ਗੱਲ ਆ?
ਹਾਂ, ਇਹ ਕਰਕੇ।
ਠੀਕ ਆ।
ਲਿਖ ਕੇ ਵੇਖ ਗੂਗਲ ਮੈਪ ਤੇ।
ਅਸੀਂ ਚੱਲੇ ਆ ਬਾਬਾ ਬੁੱਢਾ ਸਾਹਿਬ, ਠੀਕ ਆ? ਜਾਣਾ ਤੂੰ ਓਏ? ਪੱਕੀ ਗੱਲ ਆ, ਨਹੀਂ ਜਾਣਾ?
ਚਿਕਨ ਖਾਤਾ।
ਚੱਲ ਫਿਰ ਆਪਾਂ, ਚੱਲ ਮੇਰੀ ਘੜੀ ਚੱਕ ਲਾ, ਚੱਲੀਏ। Okay, bye, Tata.
Google map ਤੇ ਲਿਖੀ।
ਵੇਖ
ਸਨੋਵਰ ਬੱਲ ਹੋਮ।
ਪਰ
ਯਾਰ ਆ ਗਿਆ ਸਰਚ ਤੋਂ ਪਹਿਲਾਂ ਹੀ।
ਇਹ ਕਿਵੇਂ ਹੁੰਦਾ?
ਚੈੱਕ ਸਨੋਵਰ ਬੱਲ।
ਨਹੀਂ ਬਾਈ, ਤੁਹਾਡੀ ਪੂਰੀ ਚੜਾਈ ਭੈਣ ਚੋ।
ਸਿੱਧੂ ਮੂਸੇਵਾਲੇ ਨਾਲ।
ਬਾਈ ਚੜਾਈ ਆ।
ਵੀਰ ਦੀ ਪੂਰੀ ਚੜਾਈ ਆ। ਵੇਲਾ ਸਨੋਵਰ ਜੀ, ਇਸੇ ਕਰਕੇ ਪਲੇਟ ਅਸੀਂ ਮੰਗਾਈ ਆ ਇੱਥੇ ਘਰੇ।
ਨਹੀਂ ਬਈ, ਘਰੇ ਆਉਣਾ ਵਾ।
ਹਾਂ।
ਹੁਣ ਸਰਚ ਕਰ ਲੈ ਗੂਗਲ ਤੇ ਸਨੋਵਰ ਬੱਲ ਹੋਮ।
ਮੇਰਾ ਵੀ ਉਹੀ ਘਰ ਆ, ਗੁਰਕਿਰਤ ਵੱਲ ਹੋਮ ਵੀ ਲਿਖ ਸਕਦੇ ਹੈਂ?
ਨਾ ਹੀ ਨਾ ਬ੍ਰੋ। ਆਪਣਾ ਨਾਂ ਨਹੀਂ
ਨਾ ਜਿਹੜਾ ਵੀਰ ਦਾ ਆ ਗਿਆ ਨੇ, ਇਹ ਨਹੀਂ ਨਾ ਕਿਸੇ ਦਾ ਹੋਣਾ। ਕਿਵੇਂ ਦੀ ਸੋਹਣੀ ਬੰਨੀ ਨਾ ਮੈਂ ਪੱਗ? Thank you ਕਰੋ ਮੇਰਾ। ਨਹੀਂ, ਮੈਂ ਤੈਨੂੰ ਇਹਨੂੰ ਪੱਗ ਮੈਂ ਸਿਖਾਉਣਾ ਨਾ ਹਫ਼ਤੇ 'ਚ ਇੱਕ ਦਿਨ, ਪਰ ਇਹਨੇ ਵੀ ਬੰਨਣੀ ਸਿੱਖ ਲਈ ਵਧੀਆ। ਨਹੀਂ, ਬਹੁਤ ਸੋਹਣਾ ਲੱਗਦਾ ਜਗਰਾਜ ਪੱਗ ਇੱਥੇ। ਮੈਂ ਵੀ ਬੰਨ੍ਹ ਕੇ ਆਉਣੀ ਸੀ ਪਰ ਸੋ ਸੌਰੀ। ਯਾਰ ਮੁੰਡਿਆ ਲਲਕਾਰ ਆਵੇ, ਸਿੱਧੀ ਪੱਗ ਵਾਲਿਆ, ਆਵੇ ਸਿੱਧੀ ਪੱਗ ਵਾਲਿਆ। ਪੂਰਾ ਖੁਸ਼ ਆ ਮੁੰਡਾ, ਕਹਿੰਦੇ ਅੱਜ ਪੱਗ ਕਿਹਨੇ ਬੰਨੀ? ਹਾਂ, ਸੋਹਣੀ ਲੱਗਦੀ ਨਾ ਵਿੱਚ। ਇੱਧਰ ਕਹਿੰਦੇ ਦੋ ਹੋਰ ਲਿਆ ਦੇ।
ਆਲੂ ਵਾਲੇ ਲਿਆ ਦੇ, ਗੋਭੀ ਵਾਲੇ।
ਹੈਂ? ਇੱਧਰ ਗੋਭੀ ਵਾਲੇ। ਇੱਧਰ ਤੂੰ ਫਿਰ।
ਤੇਰਾ ਕਾਹਦਾ ਆਰਡਰ ਆ?
ਓ ਓਹ ਡੇੜ। ਹੁਣ ਕਾਕਾ ਕਹਿੰਦਾ ਆਲੂ ਵਾਲੀ ਖਾ ਲਾਂਗੇ ਮੈਨੂੰ ਓਏ। ਉਹ ਪੈ ਗਿਆ ਇਹਨੂੰ ਡੇੜ।
ਟਾਈਮ ਮਿੰਟ ਦਾ ਵੀ ਹੈ ਨੀ ਸ਼ੌਂਕੀ ਘੜੀਆਂ ਦਾ, ਜੱਟ ਸੋਹਣੀਏ ਡ੍ਰੀਮ ਇੱਥੇ ਬੜੀਆਂ ਦਾ। ਨੀ ਦੇਖ ਕੁੜਤੇ ਦੀ ਲੁੱਕ ਨਾਰਾ ਫੈਰ ਹੋ ਗਈਆਂ, ਨੀ ਮੈਂ ਦਵਾਂ ਜਵਾਬ ਮੂਹਰੇ ਖੜੀਆਂ।
ਮੈਂ ਤੁਹਾਡਾ ਢਾਹ ਕੀ ਕਹਿੰਦੇ ਥਮਲਾ ਢਾਹ ਦੇਣਾ ਵੀ ਆਹ ਵਾਲਾ ਫੁੱਲ ਆ ਤਾਂ ਹੈ। ਥੋ ਆਈ ਤਾਂ ਪੂਰੀ ਤੇਜ਼ ਹੀ ਆ, ਉਹ ਤਾਂ ਨੇੜੇ ਆ ਕੇ ਤੂੰ ਕੀਤੀ ਹੌਲੀ। ਤੇ ਗਿਆ ਮੰਮੀ ਕਿਤੇ ਹੋਰ ਸੀ ਤੇ ਝੂਠ ਬੋਲ ਕੇ ਗਿਆ ਬੀਬੀ ਤੁਹਾਨੂੰ। ਤੁਸੀਂ ਵੀ ਸਨੈਪਚੈਟ ਚਲਾ ਮੰਮੀ ਤੂੰ ਯਾਰ।
ਬੋਲ ਕੇ ਜਾਣਾ ਨਾ ਤੂੰ ਵੀ, ਤੂੰ ਕਿਹੜਾ ਘੱਟ ਵਾ?
ਮੈਂ ਕਿੱਥੇ ਗਿਆ ਦੱਸੀ?
ਤੂੰ ਝੂਠ ਬੋਲ ਕੇ ਜਾਣਾ।
ਕਿੱਥੇ ਗਿਆ ਮੈਂ, ਦੱਸ ਮੈਨੂੰ।
ਜਾਣਾ ਜਿੱਥੇ ਜਾਣਾ।
ਦੱਸ ਕਿੱਥੇ ਗਿਆ?
ਜਾਣਾ ਹੀ ਆ, ਰੋਜ਼ ਜਾਣਾ।
ਰੋਜ਼ ਕਿੱਥੇ?
ਹਾਂ, ਰੋਜ਼ ਜਾਣਾ।
ਬੀਬੀ ਤੂੰ ਵੀ ਸਨੈਪਚੈਟ ਚਲਾ ਲਾ, ਲੱਗ ਗਈ ਸਮਝ?
ਹਾਂ, ਚਲਾ।
ਤੈਨੂੰ ਪਤਾ ਲੱਗ ਜੂ ਉਹਨੇ ਧਰਮਕੋਟੋਂ ਆਇਆ ਤੇ ਕਿੱਥੋਂ ਆਇਆ।
ਚਲਾ ਦੇ ਮੇਰੀ ਵੀ ਚਲਾ।
ਹੈਂ?
ਚਲਾ ਦੇ ਮੇਰੀ ਵੀ।
ਠੀਕ ਆ, ਆਈਡੀ ਬਣਾ ਲਾ ਗੁਰਮੀਤ ਕੌਰ ਦੇ ਨਾਂ ਤੇ।
ਨਾਲ ਤੇ ਚੈਨਲ ਚੁਨਲ ਚਲਾਓ ਤਾਂ ਹੀ ਆ।
ਜਿਹੜੀ ਬੈੱਡ ਦੀ ਢੋ ਲਾਈ ਆ।
ਠੀਕ ਹੈ ਜੁਗਾੜ।
ਬੀਬੀ ਹੁਣਾਂ ਨੇ ਉੱਥੇ ਪਈ ਸੀ ਤੇ ਕਹਿੰਦੇ ਇੱਥੇ ਮੀਂਹ ਕਣੀ ਚ ਪਈ ਆ ਤੇ ਬੈਠਕ ਚ ਰੱਖ ਦਿੰਨੇ ਆ।
ਜੁਗਾੜ ਹੈ ਤੂੰ ਲਾਇਆ।
ਇਹ ਬੈੱਡ ਵੇਖੋ ਤੁਸੀਂ, ਸਾਡੇ ਬੇਬੇ ਨੇ ਬਣਾਏ। ਤੁਸੀਂ ਸਿਰਾ ਕਰਾ ਦਾ ਸਨੋਰਾ ਵੈਸੇ ਹੈ, ਕਰਾ ਦਾ ਸਿਰਾ ਦਿੱਤਾ ਬੈੱਡਾਂ ਵਾਲਾ ਬੇਬੇ ਤੋਂ। ਬਾਕੀ ਜਾਣਕਾਰੀ ਲੈਨੇ ਆਪਾਂ, ਠੀਕ ਆ? ਬੈੱਡ ਸਿਰਾ ਕਰਾ ਦਾ ਮੰਮੀ ਦੀ, ਹੋਰ ਗੱਲਾਂ ਦੀਆਂ ਗੱਲਾਂ ਹੈ ਜਮਾ। ਉਹ ਚ ਬੀਬੀ ਦਾ ਵੀ ਯੋਗਦਾਨ ਆ, ਤੁਹਾਡੇ ਨੌ ਸੱਸ ਦਾ ਯੋਗਦਾਨ ਆ। ਠੀਕ ਆ।
ਡੈਡੀ ਤੇਰੇ ਦਾ ਸਭ ਤੋਂ ਵੱਡਾ ਯੋਗਦਾਨ ਆ।
ਆਹਾ ਬੀਬੀ, ਬੀਬੀ ਬਹੁਤ ਅੱਛੀ ਆਪਨੇ ਉਹ ਕਾਰੀਗਰੀ ਕੀ ਹੈ, ਹੈਂ? ਕਿਵੇਂ ਬਹੁਤ ਅੱਛਾ ਬੈੱਡ ਬਣ ਗਿਆ ਨਾ, ਵਧੀਆ। ਇੱਥੇ ਪਈ ਸੀ ਢੋ ਆ, ਵਾਕਈ ਢੋ ਨੇ ਸਾਰੀ ਕੰਧ ਹੀ ਡੰਡ ਲਾਤੀ, ਐਵੇਂ ਹੀ ਰੱਖੀ ਸੀ ਇੱਥੇ ਤੇ। ਬਚੀਆਂ ਖੁਚੀਆਂ ਘਰਦਿਆਂ ਨੇ ਸਬਜ਼ੀਆਂ ਦੇ ਦਿੱਤੀਆਂ ਇੰਨੀ ਕਿੰਨੂੰ। ਉਹ ਵੀ ਸਾਡੀ ਲੜਾਈ ਹੋ ਚੱਲੀ ਸੀ ਇੰਨੀ, ਇਹ ਕਹਿੰਦਾ ਮੈਂ ਖਾਣੀ, ਮੈਂ ਕਿਹਾ ਮੈਂ ਖਾਣੀ, ਸਬਜ਼ੀ ਥੋੜੀ ਸੀਗੀ। ਬਾਕੀ ਮੀਂਹ।
ਨਹੀਂ, ਲੀਚੀ ਲੂਚੀ ਤਾਂ ਛੱਡੋ, ਚਲੋ ਇਹ ਤਾਂ।
ਹੋਰ ਕਿਹੜਾ ਫਰੂਟ ਚਾਹੀਦਾ ਅੱਜ ਕਰਾਂ ਦੀ ਦੱਸ ਦੋ, ਫਿਰ ਸਾਰੇ ਲੈ ਆਵਾਂ।
ਇੱਕ ਅੰਬ ਦਾ ਬੂਟਾ ਤੇ ਇੱਕ ਆੜੂ ਤੇ ਇੱਕ ਅਮਰੂਦ, ਇੱਕ ਚੀਕੂ।
ਕਿੱਥੋਂ ਲੈ ਕੇ ਆਉਣੇ ਆ?
ਇੱਕ ਯੂਨੀਵਰਸਿਟੀ ਲਿਆਣੇ ਆ, ਘਰੇ ਹਾਂ, ਯੂਨੀਵਰਸਿਟੀ।
ਲੁਧਿਆਣੇ। ਡਨ ਹੋ ਗਿਆ ਜੀ, ਵੈਰੀ ਗੁੱਡ, thank you.
ਉਹਦਾ ਜਾਂਦਾ ਤਾਂ ਤੇ ਰਹਿਣਾ ਤੂੰ ਉਧਰ।
ਠੀਕ ਆ ਭੈਣ ਜੀ।
ਇੱਕ ਅੱਧਾ ਕਿੰਨੂ।
ਬੇਬੇ, ਹੋਰ ਕੋਈ ਫਲ ਫਰੂਟ ਚਾਹੀਦਾ ਹੋਵੇ?
ਸੰਤਰਾ।
ਇੱਕ ਕਿੰਨੂ, ਇੱਕ ਸੰਤਰਾ, ਇੱਕ ਪੇਂਡੂ ਬੇਰੀ।
ਆ ਇੱਥੇ ਰੱਖ। ਹੋਰ ਕੋਈ ਡਿਮਾਂਡ ਰਹਿ ਗਈ ਹੋਵੇ ਦੱਸ ਦੋ ਜੀ। ਨਾਨੀ ਜੀ ਵਰਸਸ ਬੇਬੇ ਜੀ, ਕਹਿੰਦੇ ਕਿਹੜੇ ਮੁਕਾਬਲੇ, ਕੈਰਮ ਬੋਰਡ ਦੇ ਮੁਕਾਬਲੇ ਹੋਣੇ ਆ। ਬੇਬੇ, ਕੌਣ ਜਿੱਤੂ ਅੱਜ? ਆਪਾਂ ਜਿੱਤਾਂਗੇ।
ਅਸੀਂ ਜਿੱਤਾਂਗੇ। ਇਹ ਸ਼ਹਿਰ ਕੀ ਆ ਤੇ ਅਸੀਂ ਪੇਂਡੂ ਆ।
ਤੇ ਨਾਨੀ ਜੀ, ਕੌਣ ਜਿੱਤੂ?
ਦੇਖੋ ਵੀ, ਉਹ ਤਾਂ ਮਾਲਕ ਨੂੰ ਪਤਾ ਕੌਣ ਜਿੱਤੂ, ਕੋਸ਼ਿਸ਼ ਤਾਂ ਅਸੀਂ ਪੂਰੀ ਕਰਾਂਗੇ।
ਐ ਇੱਥੇ ਰੱਖ, ਵਾਹ ਜੀ ਵਾਹ, ਲਓ ਜੀ, ਬਹੁਤ
ਆਪਦਾ ਲਾਉਂਦਾ ਹੀ ਆ ਜਿੱਤਣ ਨੂੰ।
ਕੋਸ਼ਿਸ਼ ਤਾਂ ਕਰਾਂਗੇ।
ਤੁਹਾਨੂੰ ਕੀ ਲੱਗਦਾ, ਬੇਬੇ ਜੀ ਜਿੱਤਣਗੇ ਕਿ ਨਾਨੀ ਜੀ ਜਿੱਤਣਗੇ? ਵਲੌਗ ਦੇਖਿਓ ਤੇ ਦੱਸਿਓ ਫਿਰ। ਵੀਰੇ, ਕਿਹੜੇ ਸੰਨ ਦੀਆਂ ਪਈਆਂ ਆ?
ਹੈ?
ਕਿਹੜੇ ਸੰਨ ਦੀਆਂ ਇਹ?
ਇਹ ਹੈਗੀਆਂ ਨੇ 92, 93,
ਲੈ, ਤੁਸੀਂ ਵੀ ਵਿਰਸਾ ਸਾਂਭੀ ਫਿਰਦੇ ਹੋ ਹੈਂ ਪੁਰਾਣਾ ਸਾਰਾ। ਲਓ ਵੀ, ਆਹ ਸਾਰੀਆਂ, ਲਓ ਵੀ ਸਾਰੀਆਂ
ਚੱਕ ਚੁੱਕ ਹੋ ਗਈਆਂ ਆ। ਅੰਮ੍ਰਿਤਾ ਵਿਰਕ ਦੀ ਪਈ ਆ, ਦੇਖ, ਲਵਲੀ ਨਿਰਮਾਣ, ਮੰਡੇਰ ਬ੍ਰਦਰਜ਼, ਭਗਵੰਤ ਮਾਨ ਦੀ ਪਹਿਲੀ ਕੈ ਮੁੱਖ ਮੰਤਰੀ ਸਾਹਿਬ ਦੀ, ਦੇਖ।
ਸਾਰੀ ਕਲੈਕਸ਼ਨ ਰੱਖੀ ਹੋਈ ਹੈ। ਇੱਧਰ ਕੰਮ ਕੀਤੇ ਹੋਏ ਜਮਾਂ ਪੱਕੇ, ਫੋਟੋਆਂ ਹੀ ਲਾ ਦੀਆਂ ਵੀਰੇ।
ਇਹ ਤੂੰ ਚੱਕ ਕੇ ਲੈ ਜਾਣਾ, ਤੂੰ ਸੋਚਿਆ ਸੀ ਇੱਕ ਵਾਰੀ ਚੱਕ ਲਾ, ਗੱਲ ਗੱਲ ਫੋਟੋ ਲਈ
ਏਦਾਂ ਤੁਸੀਂ ਵੀ ਕਰ ਸਕਦੇ ਆ, ਵਧੀਆ ਆਈਡੀਆ ਆ।
ਵੀਰੇ, ਬਚੇ ਹੀ ਤੂੰ ਐ।
ਵਾਹ ਜੀ ਵਾਹ, ਇੱਧਰ ਕਿਹੜੀ ਸਬਜ਼ੀ ਤਿਆਰ ਹੋ ਰਹੀ ਆ?
ਦਾਲ ਆ।
ਦਾਲ ਬਣ ਰਹੀ ਜੇ, ਕਾਹਦੀ ਦਾਲ?
ਅਜੇ ਮਿਕਸ ਹੀ ਆ ਸਾਰਾ ਕੁਛ।
ਵਾਹ ਜੀ ਵਾਹ ਵਾਹ।
ਮਸਰ, ਮੂੰਗੀ, ਛੋਲੇ, ਰਾਜਮਾ।
ਕੀ ਆ ਕਦੋਂ ਕੰਮ ਨੂੰ?
ਇੱਕ ਅੱਗ ਪਾਤੀ, ਹੁਣ ਦੂਜੀ ਪਾਉਣ ਲੱਗੀ।
ਡੋਲੇ ਪੋਲੇ। ਵਾਹ ਜੀ ਵਾਹ, ਨਾਨੀ ਜੀ ਖਿੱਚ ਕੇ ਰੱਖੋ ਕੰਮ ਨੂੰ।
ਬਸ ਹੋ ਗਿਆ ਤਿਆਰ।
ਕਰੋ ਗੈਸ ਕਰਾਂ ਦੀ, ਕੀ ਬਣ ਰਹੇ ਆ? ਹੈ?
ਹਰਮਨ ਗੋਤਾ ਜਿੰਦਾਬਾਦ।
ਲਓ ਜੀ, ਦੋਵੇਂ ਮਾਵਾਂ ਧੀਆਂ ਅੱਜ ਖੇਤ ਆਈਆਂ। ਹਾਂਜੀ, ਕੀ ਕਹਿ ਰਹੇ ਸੀ?
ਖੇਤ ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਲੱਗਦਾ।
ਕੀ ਕਹਿੰਦੇ ਸੀ, ਕਾਹਦੇ ਤੇ ਜਾਣਾ?
ਮੈਂ ਕਿਹਾ ਟਰੈਕਟਰ ਤੇ ਚੱਲਾਂਗੇ, ਹੁਣ ਆਏ ਤਾਂ ਤੁਰ ਕੇ ਆ, ਸੈਰ ਬਥੇਰੀ ਹੋ ਗਈ ਭਾਈ।
ਚੱਲ ਭਾਈ, ਤੁਹਾਨੂੰ ਟਰੈਕਟਰ ਤੇ ਲੈ ਜਾਂਗੇ, ਕੋਈ ਚੱਕਰ ਹੀ ਨਹੀਂ।
ਤੇ ਜਾਵਾਂਗੇ।
ਵਾਹ ਜੀ।
ਟਰੈਕਟਰ ਤੇ ਚੜ੍ਹਨ ਦਾ ਹਰਮਨ ਮੈਨੂੰ ਬੜਾ ਸ਼ੌਂਕ ਆ।
ਹੈ?
ਮੈਨੂੰ ਬਹੁਤ ਸ਼ੌਂਕ ਆ ਟਰੈਕਟਰ ਤੇ।
ਚੱਲ ਅੱਜ ਝੂਟੇ ਦਵਾਉਣੇ ਤੁਹਾਨੂੰ ਟਰੈਕਟਰ।
ਪਹਿਲਾਂ ਜਾਂ ਪਿੰਡ ਰਹਿੰਦੇ ਸੀ ਨਾ, ਅਸੀਂ ਮੱਸਿਆ ਦੇਖਣ ਜਾਣੀ ਟਰੈਕਟਰ ਤੇ।
ਅੱਛਾ, ਕਿਹੜੇ ਗੁਰੂ ਘਰ ਜਾਂਦੇ? ਠੱਠਾ ਸਾਹਿਬ?
ਠੱਠਾ ਸਾਹਿਬ। ਜਦੋਂ ਤੇਰੇ ਨਾਨੂ ਨੇ ਛੁੱਟੀ ਆਉਣਾ ਨਾ, ਉਦੋਂ ਫਿਰ ਇਹਨਾਂ ਨੇ ਦੋਸਤਾਂ ਨੂੰ ਵੀ ਮਿਲਣਾ ਸੀ, ਟਰੈਕਟਰ ਤੇ ਹੀ ਜਾਣਾ। ਉਦੋਂ ਤਾਂ ਸਾਈਕਲ ਹੁੰਦੇ ਸੀ, ਟਰੈਕਟਰ ਹੁੰਦੇ ਸੀ।
ਚੱਲ ਅੱਜ ਤੁਹਾਨੂੰ ਟਰੈਕਟਰ ਦੀ ਸੈਰ ਕਰਾਵਾਂਗੇ, ਠੀਕ ਆ? ਡਨ ਹੋ ਗਿਆ।
ਅੱਜ ਬੈਠਣ ਲੱਗੇ ਆ ਟਰੈਕਟਰ ਤੇ 30 ਸਾਲਾਂ ਬਾਅਦ।
ਵਾਹ ਜੀ ਵਾਹ, ਬੈਠੋ ਫਿਰ ਮੰਮੀ ਜਿਹੜਾ।
ਹੁੰਦਾ ਸੀ ਨਾ ਜਦੋਂ, ਉਦੋਂ ਚਾਅ ਬੜਾ ਹੁੰਦਾ ਸੀ, ਜੀਰੇ ਜਾਂਦੇ ਹੁੰਦੇ ਸੀ, ਕਦੇ ਕਦੇ ਤਾਂ ਲੋਕ ਲੈ ਕੇ ਜਾਂਦਾ ਹੁੰਦਾ ਸੀ ਟਰੈਕਟਰ ਤੇ ਸਾਨੂੰ।
ਚਲੋ ਫਿਰ ਧਿਆਨ ਨਾਲ ਚੜੋ। ਹੈਪੀ?
ਹੈਪੀ, ਬਹੁਤ ਹੈਪੀ।
ਚਲੋ ਫਿਰ, ਚਲੋ ਜੀ।